ਹੈ।
Ford ਚੱਲੇ ਅੱਜ ਤੇਰਾ
ਹਾਂ, ਅੱਜ Ford ਚੱਲਿਆ, ਹੋਰ ਆ ਜਾਣਾ ਭਾਈ, ਕਹ ਹੋਰ ਆ ਜਾਣਾ, ਇਹ ਚੱਲਿਆ ਹੋਰ ਲਿਆਉਣਾ।
ਹੈਂ, ਪਰ Ford ਵਰਗੀ ਰੀਸ ਨਹੀਂ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਜੀ ਬਾਕੀ ਅੱਜ Ford ਦੀ ਵਾਰੀ ਆ ਗਈ ਬਾਈ, Ford ਛੱਡਣ ਚੱਲੇ ਆ। ਤੇ ਰਾਤ ਦਾ ਹਰਸ਼ਵੀਰ ਨੇ ਕਿਹਾ ਵਾ, ਕਹਿੰਦਾ ਜਾ ਕੇ ਆਉਣਾ ਵੀ ਸਵੇਰੇ, ਵੀ ਦੂਆ ਲੈ ਕੇ ਆਉਣਾ ਟਰੈਕਟਰ, ਫਿਰ ਟਾਈਮ ਨਹੀਂ ਲੱਗਣਾ ਹੈਗਾ ਵਿੱਚ ਨੂੰ। ਤੇ ਅੱਜ ਵੀ ਕਹਿਣ ਲੱਗ ਗਿਆ ਤਾਂ ਕਹਿੰਦਾ ਵੀ ਰੇਹ ਪਾ ਦਿੰਦੇ ਆ, ਵੀ ਕੱਲ੍ਹ ਨੂੰ ਚੱਲਦੇ। ਮੈਂ ਕਿਹਾ ਅੱਜ ਜਾਣਾ ਚੱਲ, ਵੀ ਕੱਲ੍ਹ ਤੇ ਔਖਾ ਮੇਰਾ, ਵੀ ਮੈਂ ਵੀ ਛਿੱਟੀਆਂ ਲਵਾਉਣੀਆਂ, ਕੱਲ੍ਹ ਨੂੰ ਬੂਟੇ ਵਾਲਿਆਂ ਨੇ ਆਉਣਾ ਆਪਣੇ ਲਾਉਣ, ਤੇ ਤਾਂ ਕਰਕੇ। ਬਾਕੀ ਹੁਣ Ford ਕੱਢ ਲਿਆ ਤੇ ਆਪਾਂ ਤਾਂ ਪੂਰੇ ਤਿਆਰ ਆ। ਤੇ ਹੱਛ ਵੀਰ ਆਉਂਦਾ ਏ, ਹੱਛ ਵੀਰ ਕੱਪੜੇ ਪਾਉਣ ਗਿਆ, ਸਕੰਜਾ ਪਾ ਕੇ ਲਿਆਇਆ ਤਾਂ ਪਹਿਲਾਂ ਸਕੰਜੇ ਕਹਿੰਦਾ ਲਿਬੜ ਜਾਣੇ ਤੇ ਕੱਪੜੇ, ਤਾਂ ਗਿਆ ਤਾਂ ਤੂੜੀ ਚੋਂ ਕੱਢ ਕੇ ਲਿਆਏ ਉੱਧਰ ਦੇ। ਬਾਕੀ ਸਕੰਜੇ ਦੇ ਬਾਅਦ ਸਟਿੱਕਰ ਸਟੁੱਕਰ ਵੀ ਲਾਤੇ ਤੇ ਉੱਧਰ ਅਸੀਂ, ਤੇ ਸਕੰਜੇ ਨੂੰ ਰੰਗ ਤੇ ਫਿਰ ਉਹਨੇ ਹੀ ਕਰਤਾ ਬਿੱਲੇ ਨੇ, ਬਹੁਤ ਸੋਹਣਾ ਰੰਗ ਕਰਿਆ। ਬਾਕੀ ਹੁਣ Ford ਵੀ ਤਿਆਰ ਆ ਪੂਰਾ, ਤੇ ਲੈ ਕੇ ਚੱਲਦੇ ਆ ਇਹਨੂੰ। ਬਾਕੀ ਤੁਹਾਨੂੰ ਮਿਲਾਉਂਦੇ ਅੱਜ ਵੀ ਨਾ। ਚਾ ਚਾਚਾ ਪਹੁੰਚ ਗਿਆ ਹੈਂ, ਕਰਦੇ ਅਲਵਿਦਾ ਅੱਜ Ford ਨੂੰ।
ਠੀਕ ਗੱਲ ਜੀ ਹੈ।
Ford ਚੱਲੇ ਅੱਜ ਤੇਰਾ
ਹਾਂ, ਅੱਜ Ford ਚੱਲਿਆ, ਹੋਰ ਆ ਜਾਣਾ ਭਾਈ, ਕਹ ਹੋਰ ਆ ਜਾਣਾ, ਇਹ ਚੱਲਿਆ ਹੋਰ ਲਿਆਉਣਾ
ਹੈਂ, ਪਰ Ford ਵਰਗੀ ਰੀਸ ਨਹੀਂ ਆਉਣੀ, Ford ਵਾਲੀ ਰੀਸ ਤਾਂ ਨਹੀਂ ਹੋਣੀ।
ਹੈ। ਉਹ ਤਾਂ ਫੋੜੇ ਆ ਬਾਈ, ਥੋੜਾ ਹੀ ਖਿੱਚ ਪਾਉਂਦਾ ਪੂਰੀ ਇੱਕ ਵਾਰੀ, ਜਿਹੜੇ ਹਿਸਾਬ ਨਾਲ ਤਿਆਰ ਹੋਇਆ ਹੋਇਆ ਹੈਨਾ।
ਹੂੰ ਹਾਂ, ਅਗਲਾ ਦੇਖਦਾ ਖੜ ਕੇ।
ਹਾਂ, ਰੰਗ ਰੰਗ ਹੈ ਉਹ ਬਹੁਤ, ਵਿੱਚ ਸਿਤਾਰੇ ਹੀ ਦਿਖਦੇ ਰੰਗ ਦੇ, ਦਿਖਦੇ ਆ ਧੁੱਪ 'ਚ।
ਰੰਗ ਰੁੰਗ ਬਹੁਤ ਸੋਹਣਾ ਕਰਿਆ ਹੋਇਆ ਸਾਰੇ। ਇਹੀ ਜੀ ਦੂਏ ਨੂੰ ਵੀ ਆਪਾਂ ਨੇ ਇਹੋ ਜਿਹੀ ਪਾਉਣੇ।
ਹਾਂ,
ਬਾਕੀ ਚਾਚੇ ਨੇ ਚਮਕਾ ਕੇ ਭੇਜਣਾ ਕਹਿੰਦਾ। ਧਵਾ ਤਾਂ ਅਸੀਂ ਉਦਣ ਲਿਆਂਦਾ ਤਾ ਯਾਰ, ਫੇਰ ਕਹੀ ਜਾਂਦਾ ਕਹਿੰਦਾ ਧਵਾਉਣਾ।
ਉਹ ਮਿੱਟੀ ਪੈ ਜਾਂਦੀ ਕਰਦਾ ਖੜੇ ਫਿਰ, ਹੁਣ ਤਾਂ ਲੋੜ ਹੀ ਨਹੀਂ ਯਾਰ, ਸਾਫ਼ ਤਾਂ ਪਿਆ ਕਰਦਾ ਇਹ।
ਮੈਂ ਕਿਹਾ ਹੁਣ ਕਿਆ ਲੋੜ ਆ ਯਾਰ, ਮਿੱਟੀ ਫੇਰ ਪੈ ਜਾਣੀ ਤਾਂ ਕਰਦਾ ਤਾਂ ਹੁਣ ਇੰਨਾ ਕੁ ਤਾਂ ਪੈਣਾ ਹੀ ਆ, ਹੁਣ ਜਾਂਦੇ ਹੋਏ ਵੀ ਪੈਣਾ। ਬਾਕੀ ਸਕੰਜਾ ਵੀ ਪੂਰਾ ਔਖੇ ਬਣਾਇਆ ਪਿਆ। ਚੱਲ ਭਾਈ ਹੋ ਜਾ ਉਧਰ ਨੂੰ ਸਿੱਧਾ ਹੁਣ ਨਵੇਂ ਸ਼ਹਿਰ ਨੂੰ ਹੈ।
ਚੱਲ ਨਵਾਂ ਸ਼ਹਿਰ
ਮੈਂ ਇਹ ਹਜੇ ਲੇਟ ਕਰੀ ਜਾਂਦਾ ਹਜੇ ਕਹਿੰਦਾ ਹੈਂ।
ਰੇ ਪਾਉਣਾ ਤਾਂ ਅੱਜ ਅਸੀਂ, ਕਹਿੰਦਾ ਆਹੀ ਕੰਮ ਨਿਬੇੜਿਆ, ਮੈਂ ਕਿਹਾ ਨਿਬੇੜਿਆ, ਕੱਲ ਨੂੰ ਪਾ ਦੂੰਗੇ।
ਯਾਰ ਮੈਂ ਕਿਹਾ ਯਾਰ ਅੱਜ ਚੱਲ, ਮੈਂ ਕੱਲ੍ਹ ਨੂੰ ਬੂਟੇ ਲਵਾਉਣੇ ਫਿਰ। ਮੈਂ ਤਾਂ ਸਮਾਂ ਅੱਜ ਜਵਾਬ ਦਿੱਤਾ ਉਹਨਾਂ ਨੂੰ ਬਈਆਂ ਨੂੰ, ਮੈਂ ਕਿਹਾ ਗਿੱਲਾ ਹਜੇ ਖੇਤ ਵੀ ਰੁਕ ਜਾਓ। ਹੁਣ ਕੱਲ੍ਹ ਨੂੰ ਫਿਰ ਛਿੱਟੀ ਵਾਲਿਆਂ ਨੇ ਆ ਜਾਣਾ, ਵਿੱਚੇ ਘਸਮਾਨ ਪੈ ਜਾਣਾ, ਨਾ ਜਾਏ ਹੋਣਾ।
ਹੋਰ ਆਹ ਡਰਾਵਲ ਪਿੱਛੇ ਪਈ ਇਹਦੀ, ਉਹਦੀ ਕੱਪੜੇ, ਉਹ ਕੱਪੜਾ ਮੋੜ ਲਿਆ ਉਹ।
ਅੱਛਾ ਬਸ ਠੀਕ ਆ।
ਹਲੋ ਜੀ, ਇੱਕ ਕੁੱਤਾ ਯਾਰ ਬਿਮਾਰ ਜਿਹਾ ਪਿਆ ਅੰਦਰ ਸਾਲਾ, ਅੰਦਰ ਤੂੜੀ ਪਰ, ਉਹ ਠੰਡ ਨਾਲ ਕੁੱਤਾ ਬਾਈ, ਕਬੂਤਰ ਆ ਛੋਟਾ ਜਿਹਾ ਯਾਰ।
ਆਹੋ ਟਰੈਕਟਰ ਦੇਣੇ ਵਾਲੀ ਕਿੱਥੇ ਕਿਆ ਹੋ ਗਿਆ? ਕਬੂਤਰ ਏ
ਉਹਨੂੰ ਹੁਣ ਮੈਂ ਹੁਣ ਐਂ ਕਰਦਾ, ਕੱਢ ਕੇ ਧੁੱਪ ਮਾ ਰੱਖਾਂ ਉਹਨੂੰ ਯਾਰ,
ਚੱਲ ਦੇਖ ਦੇਖ ਕੇ ਲਾਈ ਹੱਥ, ਕਈ ਵਾਰ ਹਲਕਾ ਵੀ ਹੁੰਦਾ ਹੈਂ।
ਲੈ ਕਈ ਚੱਕ ਲਿਆਉਣਾ ਮੈਂ ਸਾਲਾ, ਜਾਂ ਖੋਏ ਗਏ ਹੋਵੇ, ਜਾਂ ਧੁੱਪ 'ਚ ਲੱਗੇ ਤੇ ਕਿਵੇਂ ਹੋ ਜਾਊ ਮੜ ਜਾ ਹੋ।
ਆਹੋ ਹਾਂ ਲੈ ਦੇ
ਠੀਕ ਨੀ, ਇਹ ਲੀਰ ਉੱਪਰ ਰੱਖ ਲਓ, ਆਹ ਫੇਰ ਲੋੜ ਪੈਂਦੀ। ਉਹ ਸੀਟ ਥੱਲੇ ਦੇ ਦੇ। ਆ ਦੇਖਾਂ
ਉਹਨੂੰ ਗੋਲੀ ਦੇ ਦੇ,
ਗੋਲੀ ਜ਼ਿਆਦਾ ਪਾਉ
ਉਹ ਦੁੱਧ ਜੇ ਚ ਇੰਨੇ ਘੋਲ ਕੇ ਨਾ ਡਿਸਪਰੀਨ ਵਾਲੀ ਸਿਰ ਵਾਲੀ ਜਿਹੜੀ ਹੁੰਦੀ ਆ ਉਹ ਦੇ ਦੇ ਆਪਣੀ ਦੁੱਧ।
ਆ ਦਿਖਾਵਾਂ ਤੈਨੂੰ, ਆ ਜਾ। ਹਾਲ ਤਾਂ ਉਹਦੇ ਕੱਪੜੇ ਪਾਉਂਦਾ, ਹਲੇ ਘਾਉਣ ਲੱਗਿਆ ਉਹ, ਚਾਬੀ ਕੱਢ।
ਚੱਲ ਜਾ ਰਹੇ ਆ ਬਾਕੀ ਬਾਈ ਨਵਾਂ ਸ਼ਹਿਰ ਟੱਪ ਗਏ ਆਪਾਂ ਤੇ ਫਗਵਾੜੇ ਤੇ ਆਪਾਂ ਨੇ ਉਰਾਂ ਹੀ ਮੁੜ ਜਾਣਾ। ਲੋਕੇਸ਼ਨ ਲਾਈ ਵੀ ਆ। ਬਾਕੀ ਸਾਢੇ ਗਿਆਰਾਂ ਵਜੇ ਚੱਲੇ ਤੇ ਘੰਟਾ ਡੇਢ ਘੰਟਾ ਹੋਣੇ ਵਾਲਾ ਹੋ ਗਿਆ ਆਪਾਂ ਨੂੰ, ਘੰਟੇ ਦੇ ਉੱਪਰ ਹੋ ਗਿਆ ਟਾਈਮ। ਤੇ ਬਾਕੀ ਜਾ ਰਹੇ ਆ ਤਾਂ ਹੁਣ ਜਾ ਕੇ ਰੁਕ ਕੇ ਦਿਖਾਉਂਦੇ ਆ। ਲਓ ਜੀ ਬਾਈ ਦੇ ਪਿੰਡ ਪਹੁੰਚ ਗਏ, ਗੁਲਾਬ ਬਾਈ ਦੇ। ਬਾਕੀ ਉਹ ਸਾਹਮਣੇ ਘਰ ਆ, ਉਧਰ ਮੋਟਰ ਬਣਾਈ ਵੀ ਜਿੱਥੇ। ਬਾਕੀ ਅੱਜ ਵੀ ਕੱਪੜਾ ਨਹੀਂ ਹਟਦਾ ਮਾਰਨੇ ਤੇ, ਕਹਿੰਦਾ ਚਮਕਾ ਕੇ ਰੱਖਣਾ। ਹਾਂ ਫਿਰ ਪਹੁੰਚ ਗਏ, ਚੱਲ ਬਾਈ ਥੱਕ ਗਏ।
ਹਾਂ ਚੱਲੀਏ। ਸ੍ਰੀ ਅਕਾਲ ਜੀ ਬਾਈ,
ਬਾਕੀ ਸਰਾਣਾ ਲੈ ਕੇ ਆਏ ਵੇ ਤੇ ਤਾਂ ਮਾੜਾ ਬਚਾਅ ਹੋ ਗਿਆ, ਸਾਡੀਆਂ ਕਰਤੀਆਂ ਬੱਖੀਆਂ ਇਕੱਠੀਆਂ।
ਟਾਈਮ ਹੀ ਬਹੁਤ ਲੱਗ ਗਿਆ।
ਅਸੀਂ ਥੋੜਾ ਇੱਕ ਰਾਹ ਗਲਤ ਪੈ ਗਏ, ਉਹ ਪਿੰਡਾਂ ਜਿਹਾ ਚ ਨੂੰ ਆ ਗਏ, ਉੱਥੇ ਇੱਕ ਗਲੀਆਂ ਛੋਟੀਆਂ ਤੀਆਂ, ਹੌਲੀ ਹੌਲੀ ਆਉਣਾ ਪਿਆ। ਬਾਕੀ ਫਿਰ ਵੀ ਪਹੁੰਚ ਗਏ, ਦੋ ਵੱਜ ਗਏ। ਆਪਾਂ ਸਾਢੇ ਗਿਆਰਾਂ ਤੁਰੇ ਤੇ ਹਨਾ, ਢਾਈ ਘੰਟੇ ਮੰਨ ਕੇ ਚੱਲ ਲੱਗ ਜਾਂਦੇ ਆ।
ਹਾਂ, ਪਿੰਡਾਂ ਜਿਹਨੂੰ ਲੱਗ ਗਿਆ ਨਹੀਂ ਤਾਂ ਕਦੇ ਪਹੁੰਚ ਜਾਣਾ ਤਾਂ।
ਹਾਂ ਹੁਣ ਆਪਾਂ ਮੇਨ ਉਹਨੂੰ ਆਉਨੇ ਆ। ਬਾਕੀ ਬਈ ਟਰੈਕਟਰ ਪੂਰਾ ਚਮਕਾਇਆ ਪਿਆ ਮੁੰਡੇ ਨੇ। ਚੱਕ ਚੱਲ ਚੱਲ। ਬਾਕੀ ਹੁਣ ਬਾਈ ਦਾ ਚੱਲਦੇ ਆ ਉੱਥੇ, ਦਿਖਾਉਣੇ ਤੁਹਾਨੂੰ ਫਾਰਮ ਬਾਈ ਦਾ। ਚੱਲ ਫਿਰ ਹੁਣ ਤਾਂ ਲੱਤਾਂ ਸਿੱਧੀਆਂ ਟੁੱਟੀਆਂ ਹੋ ਗਈਆਂ, ਚੱਲ ਬਹਿਨੇ ਉੱਥੇ ਜਾ ਕੇ।
ਚੱਲ ਠੀਕ ਹੈ।
ਅੱਜ ਤਾਂ ਕਿਤੇ ਰੁਕੇ ਵੀ ਨਹੀਂ ਵੀ ਚਾਹ ਪਾਣੀ ਵੀ, ਹੁਣ ਬਾਈ ਦੇ ਉੱਤੇ ਹੀ ਪੀਨੇ ਜਾ ਕੇ, ਫਿਰ ਆਉਂਦੇ ਹੋਏ ਰੁਕਾਂਗੇ ਵੀ ਟਾਈਮ ਨਾਲ ਪਹੁੰਚ ਜਾਈਏ।
ਆਪਾਂ ਨੇ ਕਿਹੜਾ ਉਰੇ ਜ਼ਿਆਦਾ ਟਾਈਮ ਲਾ ਦੇਣਾ।
ਹਾਂ ਪੰਜ ਦਸ ਮਿੰਟ ਜਿਹੜੇ ਚਾਹ ਪੀ ਕੇ ਆਪਾਂ ਚੱਲੀਏ ਫਿਰ।
ਬਸ ਬਸ।
ਲੈ ਵੀ ਫੋੜਾ ਚੱਲ ਆ ਗਿਆ ਤੂੰ ਆਪਣੇ ਪੁਰਾਣੇ ਪਿੰਡ।
ਮੌਲੀ
ਮਾਲਾ ਲਾਇਆ ਆ ਛੇ ਮਹੀਨੇ ਹੈ।
ਮਾਲਾ ਤੋਂ ਮੌਲੀ ਦਾ ਸਫ਼ਰ ਹੈ।
ਹਾਂ ਮਾਲਾ ਤੋਂ ਮੌੜੀ ਦਾ ਸਫ਼ਰ।
ਉਹ ਮੈਂ ਕਿਹਾ ਦੋ ਤਿੰਨ ਮਹੀਨੇ ਹੋ ਗਏ ਖੜੇ ਨੂੰ ਜ਼ਿਆਦਾ।
ਨਹੀਂ ਸਾਲਾ ਜੀਰੀ ਚ ਲੈ ਗਏ ਤੇ ਆਪਾਂ, ਜੀਰੀ ਜੀਰੀ ਚ ਲੈ ਗਏ ਤੇ ਜੀਰੀ ਇਹਦੇ ਵਾ ਪੜਵਾਈ ਆ ਤੁਸੀਂ।
ਆਈ ਆ
ਹਾਂ ਫਿਰ ਜੀਰੀ ਚ ਲੈ ਕੇ ਗਏ ਤੇ ਨਾ ਨਾ ਵੱਧ ਹੋ ਗਏ, ਚਾਰ ਚਾਰ ਸਾਢੇ ਚਾਰ ਮਹੀਨੇ ਹੋ ਗਏ। ਬਾਕੀ ਇੱਧਰ ਬਾਈ ਜ਼ਮੀਨਾਂ ਇੱਧਰ ਵੀ ਉੱਚੀਆਂ ਨੀਵੀਆਂ ਆਈਆਂ। ਉਹਦੇ ਪਪੂਲਰ ਬਾਈ ਇੱਧਰ ਪਪੂਲਰ ਦੇਖਣ ਨੂੰ ਮਿਲਿਆ ਹੁਣ ਸਾਨੂੰ, ਚਿੱਟੀਆਂ ਲੱਗੀਆਂ ਐਤਕੀ ਉਹ ਹੈ।
ਪੈਸੇ ਦਾ ਨਹੀਂ ਕੋਈ, ਪੈਸੇ ਦਾ ਨਹੀਂ ਕੋਈ।
ਹਾਂ ਵੀ ਵੀਡੀਓ ਦੇਖ ਕੇ ਮੰਗਾ ਲਈ ਹੋਵੇ। ਮਾਸੜ ਨੇ ਵੀ ਤਾਂ ਲਾ ਕੇ ਆਉਣੀ ਆ ਕਿਸੇ ਦੇ। ਆਹ ਦੇਖੋ ਬਾਈ ਪਪੂਲਰ, ਗੁਲਾਬ ਬਾਈ ਦੇ ਪਿੰਡ ਪਪੂਲਰ ਲੱਗ ਗਏ। ਅਸੀਂ ਪਿੱਛੇ ਵੀ ਦੇਖਿਆ ਉਹ ਨਵਾਂ ਸ਼ਹਿਰ ਵੱਲ ਨੂੰ ਵੀ ਲੱਗੇ ਵੇ ਖਾਸੇ, ਇਹ ਲੱਗੇ ਐਤਕੀ ਉਹ ਆ। ਹੈਂ ਉਹ ਆ ਬਾਈ ਦਾ ਬਾਈ
ਆ ਗਿਆ ਜੀਰੀ ਦਾ ਮਕਾਨ ਆ ਗਿਆ।
ਉਹ ਲਓ ਜੀ, ਅੱਗੇ ਵਧਾ ਕੇ ਮੋੜ ਲਾ, ਚੱਲ ਮੁੜ ਗਿਆ।
ਲੋੜੇ ਰੀਲ ਟਾਈਮ ਲੱਗਣਾ।
ਬਾਕੀ ਪਹੁੰਚ ਗਏ ਬਾਈ ਦੇ ਸੂਏ ਪਰ ਘਰ ਆ ਬਾਈ ਦਾ ਫੜ।
ਉਹ ਬਾਈ ਦਾ ਖੂਹ
ਉਹ ਬਾਈ ਦਾ ਬਾਈ ਖੂਹ ਵਾਲਾ ਜਿਹੜਾ MalkeetBai ਵਾਲੇ ਚ ਦੇਖਿਆ ਹੋਣਾ।
ਓਏ
Head east.
ਬਾਕੀ ਇਹੋ ਜਿਹਾ ਰਸਤਾ ਚਾਹੀਦਾ, ਪੁਰਾਣਾ ਸੂਆ ਸਾ ਹੋਵੇ ਜਿਕਣਾ ਹੀਰੇ ਨੂੰ ਭਜਾਉਣ ਨੂੰ ਵੀ ਨਜ਼ਾਰਾ ਹੋਇਆ ਕਰੂੰਗਾ।
ਆ ਦੂਆ ਸਾਹਮਣੇ ਆ ਗਿਆ।
Continue for one kilometer.
ਹੈਂ ਸੂਏ ਹੈ ਹੀ ਬਹੁਤ ਉਰੇ।
ਹੂੰ ਲਹਿਰੀ ਪਾਣੀ ਜ਼ਿਆਦਾ
ਇਹਨੇ ਤਾਂ ਮਾਲਾ ਮਾਲੂ ਇੱਕ ਸੂਏ ਪਰ ਪਾ ਲਿਆ ਤਾਂ ਕਹਿੰਦਾ ਇੱਧਰ ਨੂੰ ਚੱਲ ਸਿੱਧਾ ਉੱਥੇ ਹੀ ਪਹੁੰਚਣਾ। ਬਾਕੀ ਬਾਈ ਕਣਕਾਂ ਦੇਖੋ ਇੱਧਰ, ਆਪਣੇ ਆਪਣੇ ਨਾਲੋਂ ਵੀ ਹੈ ਤਾਂ ਠੀਕ ਆ ਵੀ ਕਿਤੇ ਮਾੜੀਆਂ ਵੀ ਆ ਕਿਤੇ ਤਕੜੀਆਂ ਵੀ ਆ। ਪਰ ਉਰੇ ਬਾਈ ਮੋਟਰਾਂ ਜਿਹੜੀਆਂ ਵੀ ਖਾਲੀ ਪਈਆਂ ਏ, ਵੀ ਅੱਡੇ ਅੱਡੇ ਵੀ ਜਿਕਣਾ ਪੁਰਾਣੇ ਮਕਾਨ ਹੁੰਦੇ ਤੇ ਉਹ ਸਾਰੇ ਖਾਲੀ ਪਏ, ਉਹ ਵੀ ਖਾਲੀ ਪਈ, ਉਹ ਵੀ ਖਾਲੀ ਪਈ ਆ। ਐਕਣਾ ਹੀ ਵੱਜਣਾ ਦਾ ਬਾਈ ਨੇ ਸਾਂਭ ਕੇ ਰੱਖਿਆ ਪਿਆ।
ਜਿੰਦੇ ਲੱਗੇ ਵੇ ਕੋਠੀਆਂ ਨੂੰ
ਹਾਂ ਬਾਈ ਜਿੰਦੇ ਦੇਖੇ ਅਸੀਂ ਲੱਗੇ ਵੇ ਅੱਜ ਘੱਟੋ ਘੱਟ ਪੰਜ ਸੌ ਜਿੰਦਾ ਦੇਖ ਲਿਆ। ਅੱਜ ਤਿੰਨ ਚਾਰ ਮਿੰਟਾਂ ਚੋਂ ਲੰਘ ਕੇ ਆਏ ਆ, ਪੰਜ ਸੌ ਜਿੰਦਾ ਘੱਟੋ ਘੱਟ ਦੇਖ ਲਿਆ ਹੋਣਾ ਵੀ।
ਲੱਗਿਆ ਵਾ ਹੋਣਾ
ਦੋ ਦੋ ਤਿੰਨ ਤਿੰਨ ਲਗਾਤਾਰ ਬੜੀਆਂ ਬੜੀਆਂ ਕੋਠੀਆਂ ਨੂੰ ਬਾਈ ਜਿੰਦੇ ਇੱਧਰ ਆ। ਦੇਖ ਕੇ ਸਾਨੂੰ ਸਾਡਾ ਵੀ ਮਨ ਖਰਾਬ ਹੋਵੇ ਵੀ ਐਡੇ ਐਡੀਆਂ ਕੋਠੀਆਂ ਪਾਈਆਂ ਪਾਈਆਂ ਨੇ ਵੀ ਇੱਧਰ ਹੈ ਨਹੀਂ, ਆਪਣਾ ਪੰਜਾਬ ਖਾਲੀ ਹੋ ਰਿਹਾ। ਤੇ ਬਾਕੀ ਇਹ ਪਹੁੰਚ ਗਏ ਬਾਈ ਦੇ ਉਹਦੇ।
ਕਰਦੇ ਬੰਦ।
ਲਓ ਜੀ ਛੱਤੀ ਤੀਹ ਲੈ ਆਏ ਆਪਾਂ। ਤੇ ਬਾਕੀ ਇੱਧਰ ਅਸੀਂ ਵੀ ਥੱਕ ਗਏ ਆ।
ਹਾਂ ਹੁਣ ਮੈਂ ਚਲਾਉਂਗਾ, ਹੁਣ ਤੂੰ ਲਾ ਕੇ ਬੈਠੀ।
ਕਹੇ ਕੋਈ ਨਹੀਂ, ਸਿਰੇ ਦੇ ਸਿਰੇ ਤੱਕ ਜਵਾਨ ਹੋਈ ਵੀ ਆ।
ਮੇਰਾ ਬਾਈ ਨਹੀਂ, ਮੇਰੇ ਤੇ ਸਰੀਰ ਭਾਰਾ ਬਹਿ ਨਹੀਂ ਹੁੰਦਾ, ਸੱਚੀ ਕਸਮ ਲੱਗੇ।
ਆਹੋ ਐਡਾ ਸਰੀਰ ਉਹ। ਨਾ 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 ਇਹ ਕੋਈ ਲੜ ਰਿਹਾ ਤੂੰ, ਚੱਲ ਚਲਾ ਲਈ।
ਉਹ ਮੇਰੀ ਗੱਲ ਤਾਂ ਸੁਣ, ਮੇਰੇ ਪੱਟ ਭਾਰੇ ਯਾਰ ਕੀ ਯਾਰ, ਮੇਰੇ ਤੇ ਬਹਿ ਨਹੀਂ ਹੁੰਦਾ।
ਉਹ ਨਾਲੇ ਇਹਦੇ ਯਾਰ ਪੈਰ ਰੱਖਣ ਨੂੰ ਵੀ ਨਹੀਂ ਜਗ੍ਹਾ ਹੈਗੀ, ਪੈਰ ਰੱਖਣ ਨੂੰ ਵੀ ਨੀ ਜਗ੍ਹਾ ਉਹ ਨਹੀਂ ਹੈਗਾ ਬਾਈ ਇਹਨੂੰ ਜਿਹੜਾ ਦੂਆ ਲੱਗਦਾ ਮੈਸੀ ਵਾਲਾ ਹੁੰਦਾ ਜਾਂ ਪੈਰ ਰੱਖਣ ਨੂੰ ਕੋਈ ਵੀ, ਉਹਦੇ ਕਰਕੇ ਥੋੜਾ ਦਿੱਕਤ ਆਉਂਦੀ, ਪੈਰ ਉੱਪਰ ਰੱਖਣੇ ਪੈਂਦੇ, ਉੱਥੇ ਲੋਟ ਨਹੀਂ ਆਉਂਦੇ।
ਹਾਂ ਹਾਂ
ਬਾਕੀ ਇਹ ਛੇ ਸੌ ਘੰਟਾ ਚੱਲਿਆ ਹੋਇਆ ਸਾਰਾ, ਉਹਨਾਂ ਨੇ ਕਣਕ ਕੁਣਕ ਬੀਜੀ ਵੀ ਲੱਗਦੀ ਆ।
ਹੂੰ
ਬਾਕੀ ਸਾਲ ਕੁ ਤਾਂ ਹੋ ਗਿਆ ਹੋਊਗਾ ਇਹ ਤਾਂ, ਹੈਂ ਵੀ ਚਲਾਈ ਘੱਟ ਹੋਈ ਆ।
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ। ਉਹ ਚਾਰ ਟਰੈਕਟਰ ਖੜੇ ਆ।
ਆਹੋ ਇਹ ਵੀ ਆ। ਉਹ ਕਹਿੰਦੇ ਵੀ ਰੂਟਾਵੇਟਰ ਸੁਪਰ ਸੀਟਰ ਚਲਾਉਂਦੇ ਆ ਇਹਦੇ ਨਾਲ। ਇਹ ਛੱਤੀ ਸੌ
ਛੱਤੀ ਤੀਹ
ਨਾ ਛੱਤੀ ਤੀਹ ਆ, ਛੱਤੀ ਦੀ ਸੌ ਹੀ ਜ਼ਿਆਦਾ ਹੀ ਜਾਂਦਾ ਸਾਡੇ ਤਾਂ। ਬਾਕੀ ਹੁਣ ਉਹ ਸਰਾਣਾ ਲੈ ਕੇ ਆਏ ਵੇ ਤੇ ਅਸੀਂ ਰੱਖ ਕੇ ਗੱਭੇ ਬਹਿਣ ਨੂੰ ਠੀਕ ਆ, ਉਹਦੇ ਸਰਾਣੇ ਦਾ ਫਾਇਦਾ ਹੋ ਗਿਆ, ਨਹੀਂ ਇੰਨਾ ਲੰਬਾ ਵੀ ਨਹੀਂ ਕੱਢ ਹੋਣਾ ਸਫ਼ਰ।
ਹੋਰ ਆ ਕੇ ਗੇਟ ਜੀ ਮੈਂ ਨਵਾਂ ਸ਼ਹਿਰ ਪਹੁੰਚ ਗਏ।
ਤੇ ਆ ਨਵਾਂ ਸ਼ਹਿਰ ਪਹੁੰਚ ਗਏ ਬਾਈ। ਬਾਕੀ ਹੁਣ ਬਰਗਰ ਬੁਰਗਰ ਖਾਣ ਲੱਗੇ ਆ ਉਰੇ, ਤੇ ਕਹਿੰਦਾ ਬਹੁਤ ਵਧੀਆ ਬਣਾਉਂਦਾ, ਉਰੇ ਲੱਗੇ ਆ ਖਾਣ। ਬਾਕੀ ਆ ਗਿਆ ਬਣਾਇਆ ਹੋਇਆ ਇਹ, ਮੈਂ ਕਹਿੰਦਾ ਕੋਈ ਪ੍ਰੋਜੈਕਟ ਲੱਗਿਆ
ਹੈ ਬਣੂਗਾ ਕੁਛ, ਕਲੋਨੀਆਂ ਕਲੋਨੀਆਂ ਕੱਟਦੇ ਹੁੰਦੇ ਆ।
ਹਨਾ, ਉਹ ਕਰੂੰਗੇ।
ਹੂੰ ਬਾਕੀ ਬਈ ਇੱਥੇ ਜਿਹਨੂੰ ਤਾਂ ਆਪਣੇ ਨਾਲ ਦਾ ਹੀ ਏਰੀਆ ਹੀ ਆ ਜਾਂਦਾ ਨਾ, ਇਹ ਆਪਣਾ ਹੀ ਏਰੀਆ ਪੈ ਜਾਂਦਾ ਉੱਕਣਾ।
ਹੂੰ, ਆਪਣਾ ਹੀ ਏਰੀਆ
ਉੱਧਰ ਥੋੜਾ ਜਿਹਾ ਹਜੇ ਹੈਗਾ ਫਰਕ, ਇੱਧਰ ਨੂੰ ਤਾਂ ਆਪਣਾ ਹੀ ਇਲਾਕਾ ਜਿਹਾ ਲੱਗਣ ਲੱਗ ਜਾਂਦਾ, ਪਰ ਉਹ ਇੱਧਰ ਜ਼ਮੀਨਾਂ ਜਮੂਨਾਂ ਜਿਹੀਆਂ ਖੁੱਲੀਆਂ ਦਿਖੀ ਜਾਂਦੀਆਂ, ਆਪਣੇ ਪਪੂਲਰਾਂ ਕਰਕੇ ਫਰਕ ਆ। ਤੇ ਬਾਕੀ ਵੇਟਾਂ ਦਾ ਯਾਰ ਫਰਕ ਆ, ਟਾਇਰ ਚੱਕ ਹੁੰਦੇ ਆ ਹਨਾ।
ਚੋਪੜਦਾ ਇਹ
ਹਾਂ
ਵਜਨ ਤੇ ਫੁੱਲਦਾ ਇਹ ਆਹ ਦੋ ਕਿਲੋ ਵਜਨ ਹੋਊਗਾ।
ਇਹ ਵਜਨ ਬਹੁਤ ਆ, ਦੋ ਕੁਆਂਟਲ ਹੈਗਾ, ਹੈਵੀ weight ਆ, ਦੋ ਪਲੇਟਾਂ ਜਿੱਡਾ ਤਾਂ ਇੱਕ ਆ, ਪੰਜਾਹ ਕਿੱਲੋ ਦੀ ਹੋਣੀ।
ਹਾਂ, ਪੰਜਾਹ ਕਿੱਲੋ ਦੀ ਹੋਣੀ, ਉਹੀ ਤਾਂ ਹੈ।
ਬਾਕੀ ਹੁਣ ਇਹਨੂੰ ਵੀ ਕਰਾਉਣੇ ਰੰਗ ਰੰਗ ਰੁੰਗ ਵੀ ਕਰਾਉਣਾ ਪੈਣਾ ਨਾ, ਦੇਖਦੇ ਆ, ਦੇਖਦੇ ਜਾ ਕੇ। ਬਾਕੀ ਇਹ ਸੀਲਿੰਗ ਕਰਾਉਣੀ ਆ। ਸਨੀ ਹੋ ਜਾ ਕੈਮ ਤੂੰ, ਆ ਗਏ ਸਨੀ।
ਹੂੰ
ਤੇ ਇੱਕ ਇਹਦੀ ਸੀਲਿੰਗ ਕਰਨੀ ਆ, ਬਕਸੇ ਦਾ ਫਰੇਮਾਂ ਫਰੂਮਾਂ ਲਾਉਣੀਆਂ, ਤੇ ਬਾਕੀ ਛਤਰੀ ਵੀ ਉੱਚੀ ਚੱਕੂਗੇ, ਥੋੜੀ ਜਿਹੀ ਨੀਵੀਂ ਆ, ਥੋੜੀ ਬਹੁਤੀ ਉੱਚੀ ਚੱਕੂਗੇ। ਤੇ ਇੱਕ ਬੇਸ ਲੱਗੀ ਵੀ ਇਹਦੇ 'ਚ ਉਹ ਇੰਨਰ ਦੀ ਹੈਂ।
ਨਾਲੇ ਟਰੈਕਟਰ ਸ਼ਾਹੀ ਹੈ ਇਹਦੇ ਤੇ ਹੈ, ਸ਼ਾਹੀ ਟਰੈਕਟਰ
ਟਰੈਕਟਰ ਬਹੁਤ ਸੋਹਣਾ। ਹਾਂ ਆਪਣੇ ਪਿੰਡ ਪਹਿਲਾਂ ਚੱਲਿਆ ਇੱਕ ਤਰ੍ਹਾਂ ਦਾ, ਆਪਣੇ ਪਿੰਡ ਤਾਂ ਨਹੀਂ ਆਇਆ ਆਇਆ ਇੰਨਾ, ਮੈਂ ਹੀ ਲੈ ਕੇ ਆਇਆ ਤਾ ਜੱਪੀ ਵਾਲਾ ਬਸ। ਇਹ ਚੱਲਿਆ ਹੁਣ ਤੀ ਤੀ ਟਰੈਕਟਰ ਊਂ ਚਲਾਈ ਨੂੰ ਵੀ ਵਧੀਆ ਬਹੁਤ ਆ, ਧੱਕੜ ਜਿਹੇ ਆ ਇਹ, ਤਾਂ ਹੀ ਤਾਂ ਇਹਨੂੰ ਜ਼ਿਆਦਾ ਲੋਕ ਪੈਂਦੇ ਆ।
ਨਾ ਉਹ ਠੀਕ ਆ ਯਾਰ,
ਇਹਦੇ ਲੀਕਿੰਗ ਨਹੀਂ ਹੈਗੀ ਟਰੈਕਟਰਾਂ ਦੀ।
ਲੀਕਿੰਗ ਵੀ ਨਹੀਂ ਹੋਲੈਂਡ ਵਾਲਿਆਂ ਦੀ ਕਿਆ ਹੋਣੀ, ਉਹ ਟਰੈਕਟਰ ਸਾਲੇ
ਹਾਂ ਹਾਲੈਂਡ ਹੋ ਗਿਆ, ਜੌਂਡੀਅਰ ਹੋ ਗਿਆ, ਇਹ ਦੋਵਾਂ ਦੀ ਲੀਕਿੰਗ ਨਹੀਂ।
ਹੋਲੈਂਡ ਆ। ਪਹਿਲਾਂ ਘੱਟ ਦੀ ਬੁੱਕ ਦੀ ਹੁਣ ਤਾਂ ਬਹੁਤ
ਹੁਣ ਤਾਂ ਬਹੁਤ ਹੋ ਗਿਆ, ਇੱਧਰਲੇ ਏਰੀਏ 'ਚ ਸਾਰੇ ਇਹੀ ਆ, ਇੱਧਰਲੇ ਏਰੀਏ 'ਚ ਹੈ ਹੀ ਇਹ ਆ।
ਬੁੱਕ ਟਰੈਕਟਰ ਹੈ। ਜਾਂ ਜੌਂਡੀਅਰ ਨੂੰ ਸੈਂਡ ਗੇਅਰ ਆਇਆ ਤਾਂ ਜਾਂ ਇਹਨੂੰ ਆਇਆ ਤਾ।
ਇਹਨੂੰ ਆਇਆ ਤਾਂ ਕਾਮਯਾਬ ਇਹਨਾਂ ਨੂੰ ਦੋਹਾਂ ਨੂੰ ਹੋਇਆ ਤਾਂ। ਹੁਣ ਲੱਗੇ ਆ ਚੱਲ ਅਰਜਨ ਉਰਜਨ ਦੀ ਸੋਧ ਜੀ ਕਰਕੇ।
ਹੂੰ, ਇਹਨਾਂ ਨੂੰ ਆਇਆ
ਹਾਂ ਜਿਹੜਾ ਨਾਰਮਲ ਅਰਜਨ ਆ ਯਾਰ, ਉਹਦੇ ਉਹਦੇ ਪਲੇ ਪੈ ਜਾਂਦੀ ਆ ਜੇ, ਨੋਵੋ ਠੀਕ ਆ, ਨੋਵੋ 'ਚ ਨਹੀਂ ਪੈਂਦੀ ਪਲੇ, ਦੂਏ 'ਚ ਤਾਂ ਪੈ ਜਾਂਦੀ ਆ ਜੇ।
ਨੋਵੋ ਦੇ ਨਹੀਂ ਹੈਗੀ
ਬ੍ਰੇਕਾਂ ਬਰੂਕਾਂ ਬਹੁਤ ਸੋਹਣੀਆਂ ਇਹਦੀਆਂ। ਬਾਕੀ ਇਹਨਾਂ ਦੇ ਬਾਈ ਜਿਹੜੀ ਸੀ ਹੈ, ਹਾਂ ਤੇਲ 'ਚ ਬ੍ਰੇਕਾਂ ਤੇ ਸੀਲ ਵਾਲਾ
ਟਾਂਕਾਂ ਦੇ ਲੈ ਕਿੱਥੇ ਇਹਦੀਆਂ, ਜ਼ੋਰ ਤਾਂ ਹੀ ਮਾਰਦਾ, ਵਜਨ ਬਹੁਤ ਅੰਦਰ ਪੈਂਦੀ ਜਾ ਕੇ ਇਹਨੂੰ ਤੇ ਕਿੱਥੇ ਪਈ ਆ ਹੈਂ,
ਹੈਂ। ਹਾਂ ਹਾਂ ਵਜਨ ਸਾਰਾ ਇਹਦੇ ਪਰ ਆਉਣਾ ਟਾਇਰਾਂ ਪਰ,
ਤਾਂ ਹੀ ਜ਼ੋਰ ਮਾਰਦਾ ਇਹ।
ਪਿੱਛੇ ਹਟ ਕੇ ਬਹੁਤ ਇਹਦੀਆਂ ਲਿੰਕਾਂ ਬਹੁਤ ਲੰਬੀਆਂ।
ਇਹਦੀਆਂ ਨੈਕਸ਼ਨ ਐ ਬਾਹਰ ਨਿਕਲ ਜਾਂਦੀਆਂ, ਉਹ ਦੇਖੀਆਂ ਦੇਖਤਾ ਇਹਦੀ ਉਹ ਜਿਹੜੇ ਕੇ ਆ ਕਹਿੰਦਾ ਤੂੰ ਕਿਆ ਕਰਕੇ ਕਰਕੇ ਜਿਹੜੇ
ਹਾਂ ਕਿਵੇਂ ਉਹ ਚੀਜ਼ ਆਹ ਏ ਆ ਦਿੱਤੀ ਵੀ ਆ ਬਈ ਇਹ ਚ, ਆ ਦੇ ਐਸੇ ਨਹੀਂ, ਇਹ ਸੀਲ ਲੀਕ ਕਰ ਦਿੰਦਾ।
ਆ ਦੇਖ। ਹਾਂ
ਆ ਦੇ ਪ੍ਰੈਸ਼ਰ ਬਣਿਆ ਪਿਆ ਲੈ, ਨਿਕਲ ਗਿਆ, ਉਹਦਾ ਵੀ ਕੱਢ ਦੇ। ਇਹ ਸੀਲ ਲੀਕ ਕਰ ਦਿੰਦਾ।
ਕੋਈ ਬਾਤ
ਹੁਣ ਨਿਊ ਹਾਲੈਂਡ ਵਾਲਿਆਂ ਨੇ ਆਹ ਦੇ ਦਿੱਤਾ ਲੈ।
ਹਾਂ, ਉਹ ਬਣਿਆ ਹੋਇਆ ਬਾਹਰ।
ਹੂੰ ਹੁਣ ਇਹ ਪਹਿਲਾਂ ਨਟ ਖੋਲ ਕੇ ਖੋਲਣਾ ਪੈਂਦਾ ਤਾਂ ਹੁਣ ਇਹਨਾਂ ਨੇ ਨਟ ਵਾਲਾ ਦੇ ਦਿੱਤਾ ਆਹ ਕੰਮ, ਨਹੀਂ ਲਵਾਉਣਾ ਪੈਂਦਾ ਵੈਸੇ ਤਾਂ। ਹੁਣ ਹਜੇ ਲਾ ਕੇ ਹੁਣ ਤਾਂ ਵਾਲਿਆਂ ਨੂੰ ਦੇ ਦਿੱਤਾ ਹੋਣਾ, ਪਰ ਜਿਹੜੇ ਪਹਿਲਾਂ ਬਾਈ ਉਹਨਾਂ ਨੂੰ ਨਹੀਂ।
ਹੂੰ
ਮੈਨੂੰ ਵੀ ਜੱਪੀ ਵਾਲੇ ਦਾ ਪਤਾ ਲੱਗਿਆ, ਜੱਪੀ ਨੇ ਉਦੋਂ ਲੈ ਕੇ ਆਇਆ ਨਗਰ ਕੀਰਤਨ ਨੂੰ, ਉਹਨੇ ਖੋਲ ਕੇ ਦਿਖਾਇਆ, ਕਹਿੰਦਾ ਯਾਰ ਆਹ ਖੋਲ ਦੇ, ਪ੍ਰੈਸ਼ਰ ਕੱਢ ਜਾ। ਮੈਂ ਕਿਹਾ ਇਹ ਕਿਆ ਚੱਕਰ ਆ? ਕਹਿੰਦਾ ਹਵਾ ਕੱਢਣੀ ਪੈਂਦੀ ਹੈ।
ਹੂੰ ਨਾਟਾ ਲਵਾਇਆ ਵਾ ਨੇ ਵੀ ਨਾਟਾ।
ਨਾ ਨਾ ਨਾ, ਉਹਨੇ ਨਟ ਦੂਆ ਖੋਲ ਕੇ ਹੀ ਕਰਿਆ ਤਾ।
ਉਹ ਆ ਲਵਾ ਲਵੇ ਵਧੀਆ ਫਿਰ।
ਹਾਂ, ਉਹ ਕਹਿੰਦਾ ਤਾਂ, ਕਹਿੰਦਾ ਲਵਾਉਣਾ ਮੈਂ। ਇਹ ਤਾਂ ਯਾਰ ਬਹੁਤ ਅੰਦਰ ਹਿੱਸਾ ਨਾ, ਟਾਇਰ ਬਹੁਤ ਪਿੱਛੇ ਇਹਦੇ।
ਹੂੰ
ਐਚ ਐਮ ਟੀ ਨੂੰ ਆਉਂਦੇ ਦੇਖਣਾ ਪਿੱਛੇ ਡਰਮ, ਇਹ ਡਰਮ ਹੈਗੇ ਐਚ ਐਮ ਟੀ ਨੂੰ ਆ ਸ਼ਾਇਦ, ਇਹ ਉਹਨਾਂ ਦਾ ਹਿੱਸਾ ਉੱਕਣਾ।
ਪਤਾ ਨਹੀਂ ਸਾਲੇ ਕਿਹੜੇ ਨੂੰ ਆਉਂਦੇ ਤੇ। ਹਾਂ, ਐਚ ਐਮ ਟੀ ਨੂੰ ਆਉਂਦੇ।
ਬਾਕੀ ਜੀ ਹੁਣ ਖਾ ਪੀ ਕੇ ਚੱਲਦੇ ਆ।